ਮਜੀਠੇ ਹਲਕੇ ਦੇ ਵਿੱਚ ਇੱਕ ਪਿੰਡ ਆਉਂਦਾ ਹੈ ਰੱਖ ਭੰਗਵਾਂ। ਲੰਘੇ ਕੁਝ ਦਿਨਾਂ ਦੇ ਵਿੱਚ ਇੱਕ ਖਬਰ ਸਾਹਮਣੇ ਆਈ ਸੀ ਕਿ ਇਸ ਪਿੰਡ ਦੇ ਵਿੱਚ ਸਰਕਾਰੀ ਪ੍ਰਾਇਮਰੀ ਸਕੂਲ ਦੇ ਅੰਦਰ ਪੰਜਵੀਂ ਕਲਾਸ ਦੀਆਂ ਵਿਦਿਆਰਥਣਾਂ ਦੇ ਨਾਲ ਛੇੜਛਾੜ ਕੀਤੀ ਜਾ ਰਹੀ ਹੈ ਔਰ ਇਸ ਮਾਮਲੇ ਨੂੰ ਲੈ ਕੇ ਹੁਣ Bikram Singh Majithia ਸੜਕਾਂ ਤੇ ਉਤਰੇ ਨਜ਼ਰ ਆ ਰਹੇ ਨੇ। Bikram Singh Majithia ਨੇ ਲੰਘੇ ਦਿਨ ਇਸ ਪਿੰਡ ਦਾ ਦੌਰਾ ਕੀਤਾ ਔਰ ਖਾਸ ਕਰਕੇ ਉਹਨਾਂ ਬੱਚੀਆਂ ਦੇ ਮਾਪਿਆਂ ਦੇ ਨਾਲ ਮੁਲਾਕਾਤ ਕੀਤੀ। ਉਹਨਾਂ ਦੇ ਮਾਪਿਆਂ ਨੂੰ ਇਹ ਭਰੋਸਾ ਦਿਵਾਇਆ ਕਿ ਕਾਰਵਾਈ ਕਰਵਾ ਕੇ ਰਵਾਂਗੇ। ਪਰ ਇੱਥੋਂ ਤੱਕ ਇਹ ਵੀ ਦੱਸ ਦਈਏ ਕਿ Bikram Singh Majithia ਨੇ ਹਰਜੋਤ ਸਿੰਘ ਬੈਂਸ ਯਾਨੀ ਕਿ ਸਿੱਖਿਆ ਮੰਤਰੀ ਦਾ ਅਸਤੀਫਾ ਮੰਗਿਆ। Bikram Singh Majithia ਦਾ ਇਹ ਦਾਅਵਾ ਆ ਕਿ ਇਸ ਮਾਮਲੇ ਨੂੰ 4 ਦਿਨ ਲੰਘ ਚੁੱਕੇ ਨੇ, ਪਰ FIR ਦੇ ਉੱਤੇ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਪੰਜਵੀਂ ਜਮਾਤ ਦੀਆਂ ਵਿਦਿਆਰਥਣਾਂ ਦੇ ਨਾਲ ਗਲਤ ਹਰਕਤਾਂ ਕੀਤੀਆਂ ਗਈਆਂ ਨੇ, ਛੇੜਛਾੜ ਕੀਤੀ ਗਈ ਹੈ ਮਾਸਟਰ ਦੇ ਵੱਲੋਂ, ਪਰ ਉਸ ਮਾਸਟਰ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੋਈ ਗਈ। ਇਸ ਵਾਸਤੇ Bikram Singh Majithia ਵੱਲੋਂ ਹੁਣ ਇਹ ਅਪੀਲ ਕੀਤੀ ਗਈ ਹੈ ਕਿ ਹਰਜੋਤ ਬੈਂਸ ਦਾ ਅਸਤੀਫਾ ਜਿਹੜਾ ਉਹ ਲਿਆ ਜਾਵੇ ਔਰ ਨਾਲ ਦੀ ਨਾਲ ਇਹ ਵੀ ਇਲਜ਼ਾਮ ਲਾਏ ਨੇ ਕਿ ਨਾ ਹੀ ਹਰਜੋਤ ਬੈਂਸ ਨੇ ਕੋਈ ਇਹ ਆਪਣਾ ਕਰਤੱਵ ਸਮਝਿਆ ਕਿ ਆ ਕੇ ਪਿੰਡ ਵਾਸੀਆਂ ਦੇ ਨਾਲ ਘੱਟੋ ਘੱਟ ਦੁੱਖ ਸਾਂਝਾ ਕੀਤਾ ਜਾਵੇ ਜਾਂ ਫਿਰ ਕਾਰਵਾਈ ਨੂੰ ਜਿਹੜਾ ਅੱਗੇ ਅੰਜਾਮ ਦੇ ਵਿੱਚ ਲਿਆਂਦਾ ਜਾਵੇ ਤਾਂ ਕਿ ਗ੍ਰਿਫਤਾਰੀ ਕਰਕੇ, ਕਾਰਵਾਈ ਕਰਕੇ ਘੱਟੋ ਘੱਟ ਇਨਸਾਫ ਮੁਕਰਰ ਕੀਤਾ ਜਾ ਸਕੇ। ਪਰ ਇਸ ਪੂਰੇ ਮਾਮਲੇ ਨੂੰ ਲੈ ਕੇ Bikram Singh Majithia ਜਿਹੜੇ ਨੇ ਹੁਣ ਖੁੱਲੇ ਤੌਰ ਦੇ ਉੱਤੇ ਹਰਜੋਤ ਸਿੰਘ ਬੈਂਸ ਯਾਨੀ ਕਿ ਸਿੱਖਿਆ ਮੰਤਰੀ ਦਾ ਅਸਤੀਫਾ ਮੰਗਦੇ ਨਜ਼ਰ ਆ ਰਹੇ ਨੇ, ਅਪੀਲ ਕਰਦੇ ਨਜ਼ਰ ਆ ਰਹੇ ਨੇ ਔਰ ਨਾਲ ਦੀ ਨਾਲ ਪਰਿਵਾਰਕ ਮੈਂਬਰ ਜਿਹੜੇ ਨੇ ਵਿਦਿਆਰਥਣਾਂ ਦੇ, ਉਹਨਾਂ ਨੂੰ ਕਹਿੰਦੇ ਨਜ਼ਰ ਆ ਰਹੇ ਨੇ ਕਿ ਇਨਸਾਫ ਜਿਹੜਾ ਉਹ ਦਵਾ ਕੇ ਰਹਿਣਗੇ। ਤੁਹਾਨੂੰ ਦੱਸ ਦਈਏ ਕਿ Bikram Singh Majithia ਦੇ ਨਾਲ ਉਹਨਾਂ ਦੇ ਧਰਮ ਪਤਨੀ ਗਨੀਵ ਕੌਰ ਮਜੀਠੀਆ ਵੀ ਮੌਜੂਦ ਸਨ, ਜਿਹੜੇ ਕਿ ਮਜੀਠਾ ਤੋਂ MLA ਵੀ ਨੇ ਔਰ ਨਾਲ ਦੀ ਨਾਲ Bikram Singh Majithia ਜਿਹੜੇ ਨੇ ਇਸ ਮਾਮਲੇ ਦੇ ਉੱਤੇ ਤਰਜੀਹਪੂਰਵਕ ਬਿਆਨ ਦਿੰਦੇ ਵੀ ਨਜ਼ਰ ਆਏ ਨੇ। ਹਾਲ ਹੀ ਦੇ ਦਿਨਾਂ ਦੇ ਵਿੱਚ ਇਹ ਮਾਮਲਾ ਸਾਹਮਣੇ ਆਇਆ ਸੀ। ਦਰਅਸਲ ਮਜੀਠੀਆ ਦੇ ਇੱਕ ਪਿੰਡ ਦਾ ਇਹ ਮਾਮਲਾ ਹੈਗਾ ਜਿੱਥੇ ਇਹ ਸਾਰਾ ਕੁਝ ਸਾਹਮਣੇ ਆਇਆ ਸੀ। ਇੱਕ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਪੰਜਵੀਂ ਕਲਾਸ ਦੀਆਂ ਵਿਦਿਆਰਥਣਾਂ ਦੇ ਨਾਲ ਇਹੋ ਜਿਹੀ ਹਰਕਤ ਕੀਤੀ ਗਈ ਸੀ ਮਾਸਟਰ ਦੇ ਵੱਲੋਂ ਔਰ ਉਸ ਮਾਸਟਰ ਨੂੰ ਉਸ ਵੇਲੇ ਤਾਂ ਸਸਪੈਂਡ ਕਰ ਦਿੱਤਾ ਗਿਆ ਸੀ ਔਰ ਨਾਲੋਂ ਨਾਲ ਉਸ ਦੇ ਖਿਲਾਫ ਮਾਮਲਾ ਵੀ ਦਰਜ ਹੋਇਆ ਸੀ, ਪਰ ਅਜੇ ਤੱਕ ਜਿਹੜੀ ਹੈ ਉਹ ਕਾਰਵਾਈ ਨਹੀਂ ਕੀਤੀ ਗਈ, ਅਜੇ ਤੱਕ ਗ੍ਰਿਫਤਾਰੀ ਜਿਹੜੀ ਹੈ ਉਹ ਨਹੀਂ ਪਾਈ ਗਈ। ਇਹ ਸਰਕਾਰੀ ਟੀਚਰ ਜਿਹੜਾ, ਇਸ ਦਾ ਨਾਮ ਰਾਕੇਸ਼ ਕੁਮਾਰ ਹੈ, ETT teacher ਹੈ, ਜਿਹੜਾ ਕਿ ਵਿਦਿਆਰਥਣਾਂ ਦੇ ਨਾਲ ਗਲਤ ਤਰੀਕੇ ਨਾਲ ਛੇੜਛਾੜ ਕਰਦਾ ਸੀ ਤੇ ਇਸ ਦੇ ਖਿਲਾਫ ਮਾਮਲਾ ਤਾਂ ਦਰਜ ਹੈ ਪਰ ਕਾਰਵਾਈ ਦੀ ਉਡੀਕ ਕੀਤੀ ਜਾ ਰਹੀ ਹੈ। ਇਸ ਮੌਕੇ Bikram Singh Majithia ਨੇ ਆਖਿਰ ਕੀ ਕੀ ਕਿਹਾ ਆ, ਕਿਹੜੀਆਂ ਅਪੀਲਾਂ ਕੀਤੀਆਂ ਨੇ ਔਰ ਸਿੱਖਿਆ ਮੰਤਰੀ ਦੇ ਖਿਲਾਫ ਕੀ ਕੁਝ ਬੋਲੇ ਨੇ Bikram Singh Majithia, ਆਓ ਤੁਹਾਨੂੰ ਸੁਣਾ ਦਿੰਦੇ ਹਾਂ।
ਸ਼ਰਮਸਾਰ ਕਰਨ ਵਾਲੀ ਹਰਕਤ ਜੋ ਉਹ ਪਤਾ ਨਹੀਂ ਕਿੰਨੇ ਚਿਰ ਤੋਂ ਕਰ ਰਿਹਾ ਸੀ, ਮਗਰ ਬੇਟੀਆਂ ਨੇ ਇਹ ਗੱਲ 20 ਤਰੀਕ ਦੇ ਨੇੜੇ ਤੇੜੇ, ਦਸੰਬਰ 20 ਤਰੀਕ ਨੂੰ ਉਹਨਾਂ ਨੇ ਇਹ ਗੱਲ ਮਾਪਿਆਂ ਦੇ ਨੋਟਿਸ 'ਚ ਲੈ ਕੇ ਆਏ। 20 ਨੂੰ ਜਦ ਉਹਨਾਂ ਦੇ ਨੋਟਿਸ 'ਚ ਆਈ, ਮੈਨੂੰ ਇਹ ਦੱਸਦੀਆਂ ਨੇ ਸਾਡੀਆਂ ਭੈਣਾਂ ਕਿ ਅਸੀਂ ਨਾਲ ਦੀ ਨਾਲ ਜੋ ਇੱਥੇ ਪਹਿਲਾਂ ਪ੍ਰਿੰਸੀਪਲ ਲੰਮਾ ਸਮਾਂ ਰਹਿ ਚੁੱਕੇ ਆ ਗੁਰਪ੍ਰੀਤ ਕੌਰ, ਉਹਨਾਂ ਦੇ ਨੋਟਿਸ 'ਚ ਲੈ ਕੇ ਗਏ।
ਔਰ ਜਦ ਉਹਨਾਂ ਦੇ ਨੋਟਿਸ 'ਚ ਆਈ, ਇਹਨਾਂ ਨੂੰ ਜਵਾਬ ਇਹ ਮਿਲਿਆ ਸਕੂਲ ਐਜੂਕੇਸ਼ਨ ਡਿਪਾਰਟਮੈਂਟ ਵੱਲੋਂ ਕਿ ਤੁਸੀਂ ਕੋਈ ਰੌਲਾ ਨਾ ਪਾਇਓ, ਅਸੀਂ ਇਹ ਮਸਲੇ ਨੂੰ ਹੱਲ ਕਰ ਦਿਆਂਗੇ, ਉਹਦੀ ਬਦਲੀ ਕਰਾ ਦਿਆਂਗੇ। ਕਹਿਣ ਦਾ ਭਾਵ ਕਿ ਇਸ ਮਸਲੇ ਨੂੰ ਦਬਾਉਣ ਦੀ ਹਰ ਤਰੀਕੇ ਦੀ ਕੋਸ਼ਿਸ਼ ਹੋਈ ਹੈ। ਵੇਖੋ, ਮਾਪਿਆਂ ਵਾਸਤੇ ਕੋਈ ਸੌਖਾ ਕੰਮ ਨਹੀਂ ਇਹ ਜਿਹੀ ਗੱਲ ਸਾਹਮਣੇ ਆ ਕੇ ਕਰਨੀ, ਮਗਰ ਅਖੀਰ 'ਚ ਜਦ ਇਹਨਾਂ ਦੀ ਕੋਈ ਸਕੂਲ ਐਜੂਕੇਸ਼ਨ ਬੋਰਡ ਨੇ ਸੁਣੀ ਨਹੀਂ, ਜਿਹੜੇ ਆਲਾ ਟੀਚਰ ਸੀ ਉਹਨਾਂ ਨੇ ਸੁਣੀ ਨਹੀਂ, ਅਖੀਰ 'ਚ ਇਸ ਗੱਲ ਨੂੰ ਇਹ ਥਾਣੇ ਤੱਕ ਲੈ ਕੇ ਗਏ। ਔਰ ਮੈਂ ਇਹਨਾਂ ਨੂੰ ਇਹ ਗੱਲ ਪੁੱਛੀ ਕਿ ਤੁਸੀਂ ਥਾਣੇ ਤੱਕ ਗਏ, ਕਹਿੰਦੇ ਜੀ ਅਸੀਂ ਜ਼ਿੰਮੇਵਾਰੀ ਸਮਝਦੇ ਕਿ ਸਾਨੂੰ ਪਤਾ ਇਹ ਸਾਡੇ ਪਰਿਵਾਰਾਂ ਲਈ ਇਹ ਬਹੁਤ ਵੱਡਾ ਇਹ ਔਖਾ ਕੰਮ ਹੋ ਸਕਦਾ, ਮਗਰ ਕਿਉਂ ਲੈ ਕੇ ਗਏ ਕਿ ਇਹ ਬੰਦਾ ਜਾ ਕੇ ਜੇ ਕਿਤੇ ਹੋਰ ਨੌਕਰੀ ਕਰੂਗਾ ਤੇ ਕਿੰਨਿਆਂ ਦੀ ਜ਼ਿੰਦਗੀ ਇਹਨੇ ਜਾ ਕੇ ਖਰਾਬ ਕਰਨੀ ਸੀ। ਮਤਲਬ ਬਹੁਤ ਵੱਡੀ ਪੰਜਾਬ ਦੀ ਧੀਆਂ ਭੈਣਾਂ ਪ੍ਰਤੀ ਆਪਦੀ ਜ਼ਿੰਮੇਵਾਰੀ ਸਮਝਦਿਆਂ, ਆਪ ਦੇ ਪਰਿਵਾਰ ਦੀ ਨਾ ਪਰਵਾਹ ਕਰਦਿਆਂ ਹੋਇਆਂ ਇਹ ਜਾ ਕੇ ਇਹਨਾਂ ਨੇ ਮਨ ਬਣਾ ਲਿਆ ਕਿ ਇਹ ਲੜਾਈ ਲੜਨ ਦੀ ਲੋੜ ਹੈ। ਇਹ ਜਿਹਾ ਟੀਚਰ ਕਿਸੇ ਸਕੂਲ 'ਚ ਨਹੀਂ ਚਾਹੀਦਾ ਮਾਸਟਰ। ਇਹਨਾਂ ਨੇ ਜਾ ਕੇ ਥਾਣੇ ਸ਼ਿਕਾਇਤ ਕੀਤੀ। ਜਿੱਥੇ ਕੰਮ ਠੀਕ ਹੋਇਆ, ਚਾਹੇ ਉਹ SHO Majitha, ਚਾਹੇ ਉੱਥੇ ਇੱਕ ਉਹਨਾਂ ਦੇ ਨਾਲ ਇਹ ਕਮਲਪ੍ਰੀਤ ਕੌਰ ਸਬ ਇੰਸਪੈਕਟਰ ਨੇ, ਇਹ ਆਪ ਪਰਿਵਾਰ ਦੱਸਦੇ ਆ ਕਿ ਉਹਨਾਂ ਨੇ ਸਾਡੀ ਬੜੀ ਨੇੜੇ ਹੋ ਕੇ ਸੁਣੀ ਔਰ ਨਾਲ ਦੀ ਨਾਲ ਪਰਚਾ ਦਰਜ ਕਰਤਾ। ਹੁਣ ਦੇਖੋ, ਪਰਚਾ ਦਰਜ ਹੋਇਆ 3/1/2024 ਨੂੰ 5:40 ਤੇ। ਅੱਜ ਮੈਂ ਕਿਉਂ ਆਇਆ ਇੱਥੇ? ਅੱਜ 7 ਤਰੀਕ ਹੋ ਗਈ ਜੀ, ਔਰ 7 ਤਰੀਕ ਦੇ ਵੀ ਤੁਸੀਂ ਸਮਝੋ ਹੁਣੇ ਥੋੜੀ ਦੇਰ 'ਚ 5:40 ਹੀ ਹੋ ਜਾਣੇ। ਘੱਟੋ ਘੱਟ 4 ਦਿਨ ਤੋਂ ਵੱਧ ਸਮਾਂ ਪੂਰਾ ਹੋਣ ਨੂੰ ਆਇਆ, ਹਲੇ ਤੱਕ ਰਕੇਸ਼ ਕੁਮਾਰ ਕਿੱਥੇ? ਔਰ ਮੈਂ ਇਹਨਾਂ ਨੂੰ, ਇਹਨਾਂ ਪਰਿਵਾਰਾਂ ਨੂੰ, ਇਹਨਾਂ ਦੇ ਮਾਪਿਆਂ ਨੂੰ ਪੁੱਛਿਆ, ਮੈਂ ਕਿਹਾ ਤੁਹਾਡੇ ਕੋਲ ਕੋਈ ਹੁਣ ਤੱਕ ਆਇਆ? ਹਰਜੋਤ ਸਿੰਘ ਬੈਂਸ ਸਾਹਿਬ, ਤੁਸੀਂ ਮੰਤਰੀ ਹੋ, Bhagwant Mann ਜੀ ਤੁਸੀਂ ਮੁੱਖ ਮੰਤਰੀ ਹੋ ਤੇ ਗੱਲ ਕਰਦੇ ਹੋ ਦਿੱਲੀ ਦਾ ਮਾਡਲ ਲਾਗੂ ਕਰਨਾ। ਕੀ ਇਹ ਮਾਡਲ ਹੈ ਦਿੱਲੀ ਦਾ ਕਿ ਸਾਡੀ ਬੱਚੀਆਂ ਨਾਲ, ਬੇਟੀਆਂ ਨਾਲ, ਧੀਆਂ ਭੈਣਾਂ ਨਾਲ ਬਦਸਲੂਕੀ ਹੋਵੇ ਤੇ ਤੁਸੀਂ ਉਸ ਸਕੂਲ 'ਚ ਜਾਂ ਉਸ ਪਿੰਡ 'ਚ ਆ ਕੇ, ਉੱਥੇ ਆ ਕੇ ਕਿਸੇ ਦਾ ਪਤਾ ਲੈਣਾ ਨਾ ਠੀਕ ਸਮਝੋ? ਕਿਉਂ ਇਹਨਾਂ ਦੇ ਬੱਚੇ, ਕਿਉਂਕਿ ਇਹ ਗਰੀਬ ਘਰਾਂ ਨਾਲ ਸੰਬੰਧਿਤ ਨੇ, ਇਹ ਮਿਹਨਤਕਸ਼ ਲੋਕ ਨੇ, ਇਹ ਦਿਹਾੜੀ ਕਰਨ ਵਾਲੇ ਲੋਕ ਨੇ ਤੇ ਇਹਨਾਂ ਦੀਆਂ ਭਾਵਨਾ ਕੋਈ ਨਹੀਂ, ਇਹਨਾਂ ਦੀ ਇੱਜ਼ਤ ਕੋਈ ਨਹੀਂ। ਕਿ ਇਹ ਦਿੱਲੀ ਦਾ ਮਾਡਲ ਹੈ? ਕਿੱਥੇ, where is the bloody minister? ਮੈਂ ਅਫਸੋਸ ਨਾਲ ਕਹਿ ਰਿਹਾ ਕਿ ਮੈਂ ਐਡੇ ਸਖਤ ਲਫ਼ਜ਼ ਵਰਤ ਰਿਹਾ। Where is the minister? ਕਿਹੜੀ ਐਜੂਕੇਸ਼ਨ ਮਹਿਕਮਾ ਇਹ? ਤੁਹਾਨੂੰ ਸ਼ਰਮ ਹੀ ਕੋਈ ਨਹੀਂ। ਤੁਹਾਡਾ ਹੁਣ ਤੱਕ ਤੁਹਾਡਾ ਮੰਤਰੀ ਇੱਥੇ ਚਾਹੀਦਾ ਸੀ, ਤੁਹਾਡਾ ਚੀਫ ਮਿਨਿਸਟਰ ਆਫਿਸ ਇੱਥੇ ਚਾਹੀਦਾ ਸੀ। ਚੀਫ ਮਿਨਿਸਟਰ ਸਾਹਿਬ ਤਾਂ ਆਪਦਾ ਇਲਾਜ ਕਰਾਉਣ ਤੇ ਗਏ ਹੋਏ ਆ, ਕਹਿੰਦੇ ਕਿਸੇ ਸੂਬੇ 'ਚ, ਚਲੋ ਕਰਾ ਲੈਣ ਆਪਦਾ ਇਲਾਜ ਜਿਹੜਾ ਕਰਾਉਣਾ। ਬਾਕੀ ਨੂੰ ਕੀ ਹੋਇਆ? ਇਹ ਨਾ ਐਜੂਕੇਸ਼ਨ ਸੈਕਟਰੀ ਇੱਥੇ ਆਇਆ, ਨਾ ਚੀਫ ਮਿਨਿਸਟਰ ਦਫ਼ਤਰ ਤੋਂ ਕੋਈ ਆਇਆ, ਨਾ ਐਜੂਕੇਸ਼ਨ ਡਿਪਾਰਟਮੈਂਟ ਤੋਂ ਕੋਈ ਆਇਆ। ਤੇ ਕਿਉਂ ਇਹ? ਕਿਉਂਕਿ ਇਹ ਮਿਹਨਤ ਕਰਨ ਵਾਲੇ ਨੇ, ਗਰੀਬ ਨੇ ਤੇ ਇਹਨਾਂ ਦੀ ਕੋਈ ਭਾਵਨਾ ਨਹੀਂ। ਜਿਹੜੀ ਮਰਜ਼ੀ ਇਹਨਾਂ ਦੀ ਭਾਵਨਾ ਨਾਲ ਖਿਲਵਾੜ ਕਰੇ, ਜੋ ਮਰਜ਼ੀ ਕਰੇ। ਕੀ ਇਹ ਦਿੱਲੀ ਦਾ ਮਾਡਲ ਹੈ? ਕੀ ਇਹਨੂੰ ਇਨਸਾਨੀਅਤ ਕਵਾਂਗੇ ਕਿ ਹੈਵਾਨੀਅਤ ਕਵਾਂਗੇ? ਰਾਖਸ਼ ਦਾ ਰੂਪ ਕਵਾਂਗੇ ਕਿ ਕੀ ਕਵਾਂਗੇ? ਬੜੇ ਅਫਸੋਸ ਨਾਲ ਮੈਂ ਇੱਥੇ ਆਉਣ ਤੋਂ ਪਹਿਲਾਂ ਵੀ ਸੋਚ ਰਿਹਾ ਸੀਗਾ, ਜਦ ਮੈਂ ਇੱਥੇ ਚਲੇ ਗਿਆ ਤੇ ਮੁੱਦਾ ਬਹੁਤ ਹਾਈਲਾਈਟ ਹੋ ਜਾਣਾ। ਹਾਈਲਾਈਟ ਕਰਨ ਦਾ ਮਕਸਦ ਨਹੀਂ ਸੀ, ਹਾਈਲਾਈਟ ਉਦੋਂ ਕਰਨਾ ਪੈ ਗਿਆ, ਜਸਟਿਸ ਦਿਵਾਉਣ ਦਾ ਮਕਸਦ ਬਣ ਗਿਆ ਜਦੋਂ ਕਿ ਜਸਟਿਸ ਹੀ ਨਹੀਂ ਹੋ ਰਹੀ, ਇਨਸਾਫ ਹੀ ਨਹੀਂ ਮਿਲ ਰਿਹਾ। ਔਰ ਮੇਰੀ ਗੱਲ ਦਾ ਕੋਈ ਗੁੱਸਾ ਨਾ ਕਰ ਜੇ ਕਿ ਇੱਕ ਅਖਬਾਰ ਨੇ ਖਬਰ ਛਾਪੀ, ਕਹਿੰਦੇ ਅਸੀਂ ਸਾਰਿਆਂ ਕੋਲ ਗਏ, ਇੱਕ ਅਖਬਾਰ ਨੇ ਖਬਰ ਛਾਪੀ ਏ, ਮੁੜ ਕੇ ਇਸ ਇਸ਼ੂ ਨੂੰ ਮੀਡੀਆ ਨੇ ਟੇਕ ਅਪ ਕੀਤਾ, ਨਹੀਂ ਤਾਂ ਇਹ ਮੈਟਰ ਨੂੰ ਤਾਂ ਰਫਾ ਦਫਾ ਕਰਨ ਦੀ ਸਾਰੀ ਕੋਸ਼ਿਸ਼ਾਂ ਲੱਗ ਗਈਆਂ ਸੀ। ਇਹਨਾਂ ਨੂੰ ਕਿਹਾ ਗਿਆ ਆ, ਵਿਚਾਰੀਆਂ ਰੋ ਰੋ ਬੁਰਾ ਹਾਲ ਹੋਇਆ ਇਹਨਾਂ ਦਾ। 20 ਤਰੀਕ ਤੋਂ ਲੈ ਕੇ 3 ਤਰੀਕ ਤੱਕ, ਔਰ ਅੱਜ 7 ਹੋ ਗਈ, ਇਸ ਮੁੱਦੇ ਤੇ ਕਿਉਂ ਚੁੱਪ ਬੈਠੇ ਸਨ? ਸਾਰਾ ਸਟਾਫ ਡਿਸਮਿਸ ਹੋਵੇ, ਚਾਹੇ ਉਹ ਇੱਥੇ ਹੈ ਔਰ ਚਾਹੇ ਉਹ ਭੰਗਵਾ ਪਿੰਡ ਹੈ, ਜਿਨ੍ਹਾਂ ਨੇ ਇਹਨਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕੀਤੀ, ਕਿਉਂਕਿ ਇਹ ਐਲੀਮੈਂਟਰੀ ਸਕੂਲ ਹੈ, ਅਟੈਚਡ ਹੈ ਜਿਹੜਾ ਵੱਡਾ ਸਕੂਲ ਹੈ ਭੰਗਵਾ ਪਿੰਡ 'ਚ। ਇਹ ਸਾਰਾ ਕਾਰਨਾਮਾ ਜੋ ਵਾਪਰਿਆ, ਇਹਦੇ 'ਚ ਜਿਹੜੇ ਜਿਹੜੇ ਰਕੇਸ਼ ਕੁਮਾਰ ਦੀ ਮਦਦ ਕਰ ਰਹੇ ਸੀ, ਚਾਹੇ ਉਹ ਡੀਓ ਹੈ, ਚਾਹੇ ਉਹ ਸੈਕਟਰੀ ਐਜੂਕੇਸ਼ਨ ਹੈ, ਚਾਹੇ ਉਹ ਮੰਤਰੀ ਹੈ, ਜਿਹੜੇ ਜਿਹੜੇ ਵੀ ਇਨਵੋਲਵ ਸੀ ਉਹ ਬਚਣੇ ਨਹੀਂ ਚਾਹੀਦੇ, ਨਹੀਂ ਤਾਂ ਲੋਕਾਂ ਨੂੰ ਫਿਰ ਸਮਝ ਆ ਜਾਊਗੀ ਕਿ ਸਰਕਾਰ ਕਿਹਦੇ ਨਾਲ ਖਲੋਤੀ ਹੈ।
Subscribe to One India channel and never miss an update.